ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਕਈ ਦਿਨਾਂ ਤੋਂ ਪਰਮੇਸ਼ਰ ਜੀ ਆਪ ਜੀ ਦੇ ਨਾਲ ਇਹ ਵਿਚਾਰਾਂ ਸਾਂਝੀਆਂ ਕਰਵਾਉਣ ਦਾ ਮਨ ਵਿੱਚ ਫੁਰਨਾ ਲਿਆ ਰਹੇ ਨੇ। ਉਮੀਦ ਹੈ ਕਿ ਆਪ ਜੀ ਅੰਤ ਤੱਕ ਸੁਣੋਗੇ। ਇਹਦੇ ਵਿੱਚ ਜੋ ਪਰਮੇਸ਼ਰ ਜੀ ਵਿਚਾਰ ਕਰਵਾ ਰਹੇ ਨੇ, ਉਹ ਇਹ ਹੈ ਕਿ ਕਈ ਦਫਾ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਬਿਮਾਰੀ ਕਾਰਨ, ਕਿਸੇ ਦੁੱਖ, ਚਿੰਤਾ, ਬੱਚਿਆਂ ਦੇ ਨਸ਼ੇ ਜਾਂ ਕੋਈ ਵੀ ਤਰ੍ਹਾਂ ਦੀ ਸਾਨੂੰ ਮਤਲਬ ਕੋਈ ਤਕਲੀਫ ਹੈ, ਸਾਡੀ ਜ਼ਿੰਦਗੀ ਖੁਸ਼ੀਆਂ ਵਾਲੀ ਨਹੀਂ ਹੈ ਤੇ ਅਸੀਂ ਗੁਰੂ ਦੇ ਲੜ ਵੀ ਲੱਗੇ ਹੋਏ ਹਾਂ। ਅਸੀਂ ਨਾਮ ਵੀ ਜਪਦੇ ਹਾਂ, ਅਸੀਂ ਗੁਰਬਾਣੀ ਵੀ ਗਾਉਂਦੇ ਹਾਂ, ਪਰ ਸਾਡੀ ਜ਼ਿੰਦਗੀ ਦੇ ਵਿੱਚ ਤਬਦੀਲੀ ਨਹੀਂ ਆ ਰਹੀ। ਸੰਗਤ ਜੀ, ਇਹਦੇ ਵਿੱਚ ਬਹੁਤ ਜਿਹੜੇ ਕਾਰਨ ਛੁਪੇ ਹੋਏ ਨੇ। ਅਸੀਂ ਕਈ ਦਫਾ ਉਸ ਗੱਲ ਦੀ ਡੂੰਘਾਈ ਤੱਕ ਨਹੀਂ ਜਾਂਦੇ। ਸਭ ਤੋਂ ਪਹਿਲਾਂ ਤਾਂ ਇਹ ਕਿ ਅਸੀਂ ਕਹਿੰਦੇ ਹਾਂ ਕਿ ਅਸੀਂ ਨਾਮ ਤੇ ਗੁਰਬਾਣੀ ਨਾਲ ਜੁੜੇ ਹਾਂ, ਪਰ ਕੀ ਜਦੋਂ ਅਸੀਂ ਗੁਰਬਾਣੀ ਗਾਉਂਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਸੁਣਦੇ ਹਾਂ ਜਾਂ ਨਾਮ ਜਪਦੇ ਹਾਂ, ਕੀ ਅਸੀਂ ਇਕਾਗਰਚਿੱਤ ਹਾਂ? ਕੀ ਸਾਡਾ ਧਿਆਨ ਪੂਰਾ ਸੌ ਪ੍ਰਤੀਸ਼ਤ ਉਸ ਸਮੇਂ ਨਾਮ ਤੇ ਗੁਰਬਾਣੀ ਵਿੱਚ ਹੈ? ਜਿਸ ਤਰ੍ਹਾਂ ਆਪ ਜੀ ਨੇ ਵੀ ਸੁਣਿਆ ਹੋਏਗਾ, ਥੋੜ੍ਹੇ ਦਿਨ ਪਹਿਲਾਂ ਵੀਰ ਜੀ ਹੋਣਾਂ ਨੇ ਇਹ ਕਲਿੱਪ ਥੋੜ੍ਹਾ ਜਿਹਾ ਆਡੀਓ ਦਾ ਜਾਂ ਵੀਡੀਓ ਦਾ ਕਹਿ ਲਓ ਸਾਂਝਾ ਕੀਤਾ ਸੀ। ਦਾਸੀ ਫਿਰ ਵੀ ਇਹ ਜੋ ਕਲਿੱਪ ਹੈ YouTube ਤੋਂ ਲੱਭ ਕੇ ਕਮੈਂਟ ਸੈਕਸ਼ਨ ਵਿੱਚ ਪਾ ਦੇਵੇਗੀ। ਇਹ ਜੋ ਵੀਰ ਜੀ ਦੱਸ ਰਹੇ ਨੇ, ਇਹ ਇਹਨਾਂ ਦਾ ਸ਼ਾਇਦ ਨਾਮ ਵਾਸੂ ਭਾਰਦਵਾਜ ਸੀ। ਇਹ ਦੋ ਹਜ਼ਾਰ ਇੱਕ ਦੀ ਗੱਲ ਹੈ। ਇਹ ਨਾਸਾ ਵਿੱਚ ਸਾਇੰਸਦਾਨ ਸੀ, ਪਰ ਇਹਨਾਂ ਨੂੰ ਕੈਂਸਰ ਦੀ ਬਿਮਾਰੀ ਹੋ ਗਈ ਸੀ ਤੇ ਡਾਕਟਰਾਂ ਵੱਲੋਂ ਜਵਾਬ ਮਿਲ ਗਿਆ ਸੀ। ਮੈਂ ਥੋੜ੍ਹਾ ਸ਼ੋਰਟ ਛੋਟਾ ਜਿਹਾ ਸੁਣਾ ਦਿੰਦੀ ਹਾਂ। ਤਾਂ ਉਸ ਸਮੇਂ ਇਹਨਾਂ ਦੇ ਜਿਹੜੇ ਵਾਈਫ ਆ ਉਹਨਾਂ ਦੀ ਭੈਣ ਨੇ ਕਿਹਾ, ਉਹ ਸਿੰਧੀ ਪਰਿਵਾਰ ਚੋਂ ਸੀ, ਕਿ ਆਪਾਂ ਗੁਰਬਾਣੀ ਦਾ ਆਸਰਾ ਲਈਏ। ਤਾਂ ਫਿਰ ਆਪ ਜੀ ਉਹ ਦੇਖ ਲਓਗੇ ਕਲਿੱਪ ਦੇ ਵਿੱਚ ਕਿ ਪੂਰੀ ਇਹਨਾਂ ਦੀ ਕਹਾਣੀ ਕੀ ਹੈ। ਪਰ ਦੱਸਣ ਦਾ ਭਾਵ ਇਹ ਕਿ ਉਹਦੇ ਵਿੱਚ ਇਹ ਕਹਿ ਰਹੇ ਨੇ ਆਪਣੇ ਪਤਨੀ ਨੂੰ ਕਿ ਜਦੋਂ ਅਖੰਡ ਪਾਠ ਸਾਹਿਬ ਹੋ ਰਹੇ ਸੀ, ਸ਼ਾਇਦ ਉਹ ਗੱਲ ਕਰਦੇ ਹੋਣ, ਇਹ ਉਹਨਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਗੱਲ ਨਾ ਕਰੋ, ਮੈਂ ਗੁਰਬਾਣੀ ਨੂੰ ਇੰਜੋਏ ਕਰ ਰਿਹਾ। ਇਹ ਇੰਜੋਏ ਤਾਂ ਕਹਿ ਰਹੇ ਨੇ ਕਿ ਇਹ ਆਪ ਭਾਈ ਸਾਹਿਬ ਹਿੰਦੂ ਪਰਿਵਾਰ ਚੋਂ ਸੀ। ਅਸੀਂ ਤੇ ਜਦੋਂ ਗੁਰਬਾਣੀ ਨੂੰ ਸਿੱਖ ਪਰਿਵਾਰ ਦੇ ਵਿੱਚ ਜਿਹਨੇ ਜਨਮ ਹੋਇਆ, ਸ਼ੁਰੂ ਤੋਂ ਗੁਰਬਾਣੀ ਦਾ ਸੁਣਦੇ ਆ ਰਹੇ ਹਾਂ, ਆਪਾਂ ਇਹ ਨਹੀਂ ਕਹਾਂਗੇ, ਆਪਾਂ ਸ਼ਾਇਦ ਕਹਾਂਗੇ ਗੁਰਬਾਣੀ ਚੋਂ ਆਨੰਦ ਆ ਰਿਹਾ। ਤੇ ਖੈਰ, ਪਰ ਇਹਨਾਂ ਨੂੰ ਉਹ ਆਨੰਦ ਆਇਆ, ਇਹਨਾਂ ਨੇ ਓਨੀ ਇਕਾਗਰਤਾ ਦੇ ਨਾਲ ਗੁਰਬਾਣੀ ਨੂੰ ਸੁਣਿਆ। ਕੋਈ ਵੀ ਮਨ ਜਦੋਂ ਓਨਾ ਇਕਾਗਰ ਹੋ ਜਾਂਦਾ ਤਾਂ ਗੁਰਬਾਣੀ ਦਾ ਅਸਰ ਉਹਦੇ 'ਤੇ ਹੋਣਾ ਹੀ ਹੋਣਾ, ਨਾਮ ਦਾ ਅਸਰ ਉਹਦੇ 'ਤੇ ਹੋਣਾ ਹੀ ਹੋਣਾ। ਮੇਰੇ ਦਸ਼ਮੇਸ਼ ਪਿਤਾ ਜੀ ਕਹਿੰਦੇ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਫਿਰ ਇਹ ਪ੍ਰਭ ਦੇ ਇੱਕ ਵਾਰ ਜੋ ਮਿਲਣ ਦਾ ਇਹ ਆਨੰਦ ਹੈ, ਉਹਦੇ ਨਾਲ ਸਾਡੇ ਸਰੀਰ ਦਾ ਕੀ, ਸਾਡੇ ਸਾਰੇ ਤਰ੍ਹਾਂ ਦੇ ਰੋਗ ਖਤਮ ਹੋ ਜਾਂਦੇ ਨੇ। ਉਹ ਭਗਤ ਵਸ਼ਲ ਹੈ, ਆਪਣੇ ਭਗਤਾਂ ਨੂੰ ਪਿਆਰ ਕਰਨ ਵਾਲਾ ਹੈ। ਜੇ ਉਸ ਪਰਮੇਸ਼ਰ ਦੇ ਵਿੱਚ ਇਹ ਗੁਣ ਨਾ ਹੁੰਦੇ ਤਾਂ ਭਗਤ ਸਾਹਿਬਾਨ, ਗੁਰੂ ਸਾਹਿਬਾਨ ਕਦੇ ਇਹ ਨਾ ਲਿਖਦੇ। ਉਹਨੂੰ ਕਰੀਮ ਕਿਹਾ ਗਿਆ, ਉਹਨੂੰ ਰਹੀਮ ਕਿਹਾ ਗਿਆ, ਉਹਨੂੰ ਦਿਆਲੂ ਕਿਹਾ ਗਿਆ, ਉਹਨੂੰ ਭਗਤ ਵਸ਼ਲ ਕਿਹਾ ਗਿਆ। ਇੱਥੋਂ ਤੱਕ ਵੀ ਗੁਰਬਾਣੀ ਦੇ ਵਿੱਚ ਆਉਂਦਾ, ਜਿੱਥੇ ਭਗਤ ਰਵਿਦਾਸ ਜੀ ਕਹਿੰਦੇ ਨੇ ਕਿ ਪਰਮਾਤਮਾ ਜੀ, ਤੇਰੀ ਭਗਤੀ ਕਰ ਕਰਕੇ ਅਸੀਂ ਤੈਨੂੰ ਆਪਣੇ ਵੱਸ ਵਿੱਚ ਕਰ ਲਿਆ, ਅਸੀਂ ਤੈਨੂੰ ਆਪਣੇ ਵੱਸ ਵਿੱਚ ਕਰ ਲਿਆ, ਤੂੰ ਸਾਡੇ ਵੱਸ ਵਿੱਚ ਹੋ ਗਿਆ, ਪਰ ਜਿਸ ਤਰ੍ਹਾਂ ਦਾ ਪਿਆਰ ਹੁਣ ਅਸੀਂ ਤੇਰੇ ਨਾਲ ਪਾ ਲਿਆ, ਤੈਨੂੰ ਇਹਦੇ ਤੋਂ ਕੌਣ ਛਡਾਊਗਾ? ਭਾਵ ਕਿ ਜਿਹੜਾ ਅਸੀਂ ਸੰਸਾਰ ਦੇ ਮੋਹ ਵਿੱਚ ਫਸੇ ਸੀ, ਉਹਦੇ ਚੋਂ ਤੂੰ ਸਾਨੂੰ ਕੱਢ ਦਿੱਤਾ, ਪਰ ਹੁਣ ਜਿਹੜਾ ਮੋਹ ਅਸੀਂ ਤੇਰੇ ਨਾਲ ਪਾ ਲਿਆ, ਤੈਨੂੰ ਉਸ ਮੋਹ ਚੋਂ ਕੌਣ ਛਡਾਊਗਾ? ਇਸ ਤਰ੍ਹਾਂ ਹੈ ਜਦੋਂ ਪਰਮੇਸ਼ਰ ਦੇ ਨਾਲ ਦੋਸਤਾਂ ਵਾਂਗ ਗੱਲਾਂ ਹੋ ਜਾਂਦੀਆਂ ਨੇ। ਉਹ ਕੌਣ ਕਰਦਾ? ਜਿਹਦੀ ਪਰਮੇਸ਼ਰ ਦੇ ਨਾਲ ਨੇੜਤਾ ਇੰਨੀ ਹੋ ਜਾਂਦੀ ਆ। ਜਿਹਦੀ ਨੇੜਤਾ ਇੰਨੀ ਹੋ ਗਈ ਪਰਮੇਸ਼ਰ ਦੇ ਨਾਲ, ਪਰਮੇਸ਼ਰ ਉਹਦਾ ਕਿਹੜਾ ਕੰਮ ਨਹੀਂ ਕਰੂਗਾ?
ਸਾਨੂੰ ਇਹ ਦੇਖਣਾ ਚਾਹੀਦਾ ਹੈ ਕਿ ਜੋ ਅਸੀਂ ਉਹਦੀ ਯਾਦ ਵਿੱਚ ਬੈਠਦੇ ਹਾਂ, ਨਾਮ ਜਪਦੇ ਹਾਂ, ਗੁਰਬਾਣੀ ਨਾਲ ਜੁੜਦੇ ਹਾਂ, ਗੁਰਬਾਣੀ ਗਾਉਂਦੇ ਹਾਂ, ਤਾਂ ਸਾਡਾ ਮਨ ਉਹਦੇ ਵਿੱਚ ਹੈ। ਜੇ ਸਾਡਾ ਮਨ ਨਹੀਂ ਹੈ, ਅਸੀਂ ਉਸ ਤਰ੍ਹਾਂ ਸਰੀਰ ਦੇ ਤੌਰ 'ਤੇ ਬੈਠੇ ਹਾਂ, ਤਾਂ ਸਾਡੇ 'ਤੇ ਕੋਈ ਫਰਕ ਨਹੀਂ ਪੈਣ ਵਾਲਾ। ਸਾਨੂੰ ਗੁਰਬਾਣੀ ਨੂੰ ਸਮਝ ਸਮਝ ਕੇ ਗਾਉਣਾ ਹੈ ਤਾਂ ਕਿ ਉਹਦਾ ਸਾਡੇ ਦੇ ਮਨ 'ਤੇ ਅਸਰ ਹੋਵੇ, ਅਸੀਂ ਗੁਰਬਾਣੀ ਨੂੰ ਮਾਣੀਏ। ਪਹਿਲਾਂ ਪਹਿਲਾਂ ਜਦੋਂ ਦਾਸੀ ਨੂੰ ਪਰਮੇਸ਼ਰ ਜੀ ਨੇ ਇਹ ਪ੍ਰੀਤ ਲਾਈ ਗੁਰਬਾਣੀ ਦੀ, ਮਨ ਵਿੱਚ ਬੜਾ ਹੀ ਚਾਅ ਹੁੰਦਾ ਸੀ, ਬੜਾ ਹੀ ਚਾਅ ਹੁੰਦਾ ਸੀ। ਤਾਂ ਮਤਲਬ ਗੁਰਬਾਣੀ ਦੇ ਸ਼ਬਦ ਪੜ੍ਹਨੇ, ਥੋੜ੍ਹੇ ਥੋੜ੍ਹੇ ਸ਼ਬਦ ਪੜ੍ਹਨੇ ਅਤੇ ਆਪਣੇ ਆਪ ਨੂੰ ਹੋਣਾ ਕਿ ਹੋਰ ਪ੍ਰੇਮ ਨਾਲ ਪੜ੍ਹ ਹੋਏ, ਹੋਰ ਪ੍ਰੇਮ ਨਾਲ ਪੜ੍ਹ ਹੋਏ। ਉਸੇ ਦੌਰਾਨ ਇੱਕ ਵੀਰ ਜੀ ਨੇ ਬਹੁਤ ਪਿਆਰੀ ਗੱਲ ਕਹੀ ਸੀ, ਉਹਦੇ ਨਾਲ ਦਾਸੀ ਨੂੰ ਬੜਾ ਹੀ ਚੰਗਾ ਲੱਗਿਆ। ਇਹ ਨਹੀਂ ਕਿ ਇਹ ਹੁੰਦਾ ਕਿ ਸਾਡੀ ਸਿਫਤ ਹੈ, ਪਰ ਜਿਸ ਚੀਜ਼ ਨੂੰ ਅਸੀਂ ਪਿਆਰ ਕਰਦੇ ਹਾਂ ਉਹਦੇ ਬਾਰੇ ਇਸ ਤਰ੍ਹਾਂ ਦੀ ਗੱਲ ਸੁਣ ਕੇ ਫਿਰ ਮਨ ਨੂੰ ਹੋਰ ਉਤਸ਼ਾਹ ਮਿਲਦਾ। ਉਹ ਵੀਰ ਜੀ ਹੁਣਾਂ ਨੇ ਕਿਹਾ ਸੀ ਕਿ ਭੈਣ ਜੀ, ਤੁਸਾਂ ਤਾਂ ਗੁਰਬਾਣੀ ਨੂੰ ਪੀ ਲਿਆ ਹੈ। ਮੈਨੂੰ ਕਈ ਦਫਾ ਉਹਨਾਂ ਦੀ ਇਹ ਗੱਲ ਯਾਦ ਆਉਂਦੀ ਹੈ। ਜਦੋਂ ਵੀ ਅਸੀਂ ਸਾਨੂੰ ਕਿਸੇ ਚੀਜ਼ ਨਾਲ ਪਿਆਰ ਪੈ ਜਾਂਦਾ ਹੈ ਤਾਂ ਉਹ ਉਹਨੂੰ ਅਸੀਂ ਛੱਡ ਨਹੀਂ ਸਕਦੇ। ਇਸ ਤਰ੍ਹਾਂ ਦੀ ਸਾਡੀ ਪ੍ਰੀਤ ਨਾਮ ਤੇ ਗੁਰਬਾਣੀ ਨਾਲ ਹੋ ਜਾਣੀ ਚਾਹੀਦੀ ਹੈ। ਜੋ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਇਹੀ ਸਿਖਾਉਂਦੇ ਨੇ। ਜਦੋਂ ਸਾਡਾ ਇਸ ਤਰ੍ਹਾਂ ਦਾ ਪ੍ਰੇਮ ਹੋ ਗਿਆ ਤਾਂ ਸਾਡਾ ਕੋਈ ਕਾਰਜ ਇਸ ਤਰ੍ਹਾਂ ਦਾ ਨਹੀਂ ਜਿਹਨੂੰ ਪਰਮੇਸ਼ਰ ਜੀ ਪੂਰਾ ਨਹੀਂ ਕਰਨਗੇ। ਮਸਕੀਨ ਜੀ ਕਹਿੰਦੇ ਹੁੰਦੇ ਸੀ ਕਿ ਜੇ ਅਸੀਂ ਸੰਸਾਰਿਕ ਧਨ ਦੇਖਣਾ ਹੈ ਤਾਂ ਆਪਣੇ ਨਾਲੋਂ ਪਿੱਛੇ ਵਾਲੇ ਦਾ ਦੇਖੋ, ਪਰ ਜੇ ਅਸੀਂ ਅਧਿਆਤਮਿਕ ਧਨ ਦੇਖਣਾ ਹੈ ਉਹ ਆਪਣੇ ਤੋਂ ਅੱਗੇ ਵਾਲੇ ਦਾ ਦੇਖੋ। ਇਹ ਕਹਿਣਾ ਬਹੁਤ ਸੌਖਾ ਹੈ ਕਿ ਅਸੀਂ ਗੁਰੂ ਨਾਲ ਜੁੜੇ ਹਾਂ, ਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਪਰ ਸਾਡਾ ਕਾਰਜ ਨਹੀਂ ਪੂਰਾ ਹੋਇਆ। ਇਹ ਕਦੇ ਹੋ ਹੀ ਨਹੀਂ ਸਕਦਾ।
ਜਿਸ ਤਰ੍ਹਾਂ ਵੀਰ ਰਾਮ ਸਿੰਘ ਜੀ ਹੋਣੀ ਵੀ ਕਹਿੰਦੇ ਹੁੰਦੇ ਨੇ ਕਿ ਜਦੋਂ ਅਸੀਂ ਗੁਰਬਾਣੀ ਗਾਉਣੀ ਸ਼ੁਰੂ ਕਰ ਲਈ, ਨਾਮ ਜਪਣਾ ਸ਼ੁਰੂ ਕਰ ਲਿਆ, ਸਾਡੇ ਦੁੱਖ ਤੇ ਉਸ ਦਿਨ ਤੋਂ ਹੀ ਘਟਣੇ ਸ਼ੁਰੂ ਹੋ ਜਾਣੇ ਨੇ। ਸਾਨੂੰ ਅਜੇ ਇਹਦੇ ਬਾਰੇ ਇੰਨਾ ਮਾਲੂਮ ਨਹੀਂ ਹੋਇਆ ਕਿਉਂਕਿ ਥੋੜ੍ਹੇ ਥੋੜ੍ਹੇ ਘਟਣੇ ਸ਼ੁਰੂ ਹੋਏ ਨੇ। ਬਾਕੀ ਜੋ ਇਹ ਹੈ ਕਿ ਕਿਸੇ ਦੇ ਛੇਤੀ, ਕਿਸੇ ਦੇ ਦੇਰ ਨਾਲ ਕਿਉਂ ਘਟਦੇ ਨੇ, ਇਹਦੇ ਵਿੱਚ ਸੰਗਤ ਜੀ ਜਿਸ ਤਰ੍ਹਾਂ ਦਾਸੀ ਨੇ ਪਹਿਲਾਂ ਕਿਹਾ ਕਿ ਬਹੁਤ ਚੀਜ਼ਾਂ ਇਹਦੇ ਵਿੱਚ ਇਨਵੋਲਵ ਨੇ। ਸਾਡੇ ਪੂਰਬਲੇ ਕਰਮ, ਫਿਰ ਸਾਡਾ ਮਨ ਦੀ ਇਕਾਗਰਤਾ, ਫਿਰ ਸਾਡੀ ਕਿੰਨੀ ਕੁ ਇਸ ਚੀਜ਼ ਦੀ ਕਮਾਈ ਹੈ। ਇੱਕ ਵੀਰ ਨੇ ਹੋਰ ਬਹੁਤ ਸੋਹਣੀ ਉਦਾਹਰਨ ਦਿੱਤੀ ਸੀ। ਉਹ ਕਹਿੰਦੇ ਜਿੱਦਾਂ ਸਾਡੇ ਬੈਂਕ ਵਿੱਚ ਪੈਸੇ ਪਏ ਨੇ, ਜੇ ਅਸੀਂ ਪੈਸੇ ਹੈ ਨੇ ਅਕਾਊਂਟ 'ਚ ਤਾਂ ਹੀ ਕਢਵਾ ਕੇ ਵਰਤਾਂਗੇ, ਜੇ ਪੈਸੇ ਹੈ ਹੀ ਨਹੀਂ ਅਕਾਊਂਟ ਵਿੱਚ ਤਾਂ ਕਿਵੇਂ ਵਰਤਾਂਗੇ ਖਾਲੀ ਅਕਾਊਂਟ 'ਚੋਂ? ਜੇ ਅਸੀਂ ਅਜੇ ਨਾਮ ਦੀ ਕਮਾਈ, ਗੁਰਬਾਣੀ ਦੀ ਕਮਾਈ ਸ਼ੁਰੂ ਹੀ ਨਹੀਂ ਕੀਤੀ, ਜਮ੍ਹਾਂ ਹੀ ਨਹੀਂ ਕੀਤੀ, ਅਸੀਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਉਹ ਅਸੀਂ ਹੁਣ ਆਪਣੀ ਅਰਦਾਸ ਲਈ ਵਰਤ ਲਈਏ? ਇਹ ਸਾਡੇ ਮਨ ਦੇ ਸਮਝਣ ਲਈ ਹੈ। ਹਾਲਾਂਕਿ ਗੁਰਬਾਣੀ 'ਚ ਇਹ ਨਹੀਂ ਲਿਖਿਆ, ਪਰ ਇਹ ਗੱਲ ਮਨ ਨੂੰ ਲੱਗਦੀ ਹੈ ਕਿ ਹਾਂ ਇਹ ਵੀ ਹੈ ਕਿ ਸਾਡੀ ਅਜੇ ਕੋਈ ਕਮਾਈ ਤੇ ਅਸੀਂ ਜਮ੍ਹਾਂ ਨਹੀਂ ਕੀਤੀ ਕਰਕੇ। ਕਿਸੇ ਦੀ ਪੂਰਬਲੀ ਕਮਾਈ ਜਮ੍ਹਾਂ ਹੋਈ ਹੋਈ ਆ, ਉਹਨਾਂ ਨੇ ਅਰਦਾਸ ਕੀਤੀ ਆ, ਇੱਕ ਇੱਕਦਮ ਵਿੱਚ ਸੁਣੀ ਗਈ ਆ। ਕਿਸੇ ਨੂੰ ਵਕਤ ਲੱਗ ਰਿਹਾ। ਇਹ ਵੀ ਪਤਾ ਹੈ ਕਿ ਸਾਡੇ ਜਿਹੜੇ ਪਿਛਲੇ ਪਾਪ ਕਰਮ ਨੇ ਉਹ ਕਿੰਨੇ ਇਕੱਠੇ ਹੋਏ ਹੋਏ ਨੇ, ਉਹਨਾਂ ਦਾ ਖਾਤਾ ਵੀ ਸਾਰਿਆਂ ਦਾ ਸਾਡਾ ਅਲੱਗ-ਅਲੱਗ ਹੈ। ਇਹ ਗੁਰਬਾਣੀ ਦੇ ਵਿੱਚ ਵਾਰ-ਵਾਰ ਆਉਂਦਾ ਹੈ ਕਿ ਜਦੋਂ ਅਸੀਂ ਨਾਮ ਜਪਦੇ ਹਾਂ, ਜਿਹੜੇ ਸਾਡੇ ਪੁਰਾਣੇ ਪਾਪ ਕੀਤੇ ਹੋਏ ਨੇ ਉਹ ਖਤਮ ਹੋਣੇ ਸ਼ੁਰੂ ਹੋ ਜਾਂਦੇ ਨੇ। ਪਰ ਉਹ ਖਾਤਾ ਪਾਪਾਂ ਦਾ ਕਿੰਨਾ ਕੁ ਵੱਡਾ ਹੈ ਤੇ ਹੁਣ ਜੋ ਅਸੀਂ ਨਾਮ ਜਪ ਰਹੇ ਹਾਂ, ਇਹ ਕਮਾਈ ਸਾਡੀ ਕਿੰਨੀ ਕੁ ਇਕੱਠੀ ਹੋ ਗਈ ਹੈ। ਤੇ ਇਹ ਜਿਵੇਂ ਜਿਵੇਂ ਸਾਡਾ ਉਹ ਪਾਪਾਂ ਵਾਲਾ ਖਾਤਾ ਘਟਣਾ ਸ਼ੁਰੂ ਹੋ ਜਾਣਾ, ਨਾਮ ਦੀ ਕਮਾਈ, ਗੁਰਬਾਣੀ ਦੀ ਕਮਾਈ ਵਧਣੀ ਸ਼ੁਰੂ ਹੋ ਜਾਣੀ ਆ, ਤਾਂ ਸਾਡੇ ਜਿਹੜੇ ਇਹ ਦੁੱਖ, ਰੋਗ, ਗਰੀਬੀ, ਘਰ 'ਚ ਕਿਸੇ ਤਰ੍ਹਾਂ ਦਾ ਕਲੇਸ਼, ਇਹ ਘਟਣੇ ਸ਼ੁਰੂ ਹੋ ਜਾਣੇ ਨੇ। ਗੁਰਬਾਣੀ ਤੇ ਨਾਮ ਦੇ ਸ਼ੁਰੂ ਹੋਣ ਨਾਲ ਸਾਡਾ ਜੋ ਹੈਗਾ ਮਨ ਦੀ ਸਥਿਤੀ ਤੇ ਬਹੁਤ ਛੇਤੀ ਬਦਲਣੀ ਸ਼ੁਰੂ ਹੋ ਜਾਣੀ ਆ, ਕਿਉਂਕਿ ਅਸੀਂ ਉਹ ਗੁਰਬਾਣੀ ਦੇ ਸੁਣਦੇ ਹਾਂ ਤੇ ਨਾਮ ਜਪਦੇ ਹਾਂ। ਮਨ ਜਦੋਂ ਥੋੜ੍ਹਾ ਸਾਡਾ ਮਨ ਨੂੰ ਤਾਣ ਮਿਲਣਾ ਸ਼ੁਰੂ ਹੋ ਜਾਣਾ ਕਿ ਇਹ ਸਾਡੇ ਜ਼ਿੰਦਗੀ 'ਚ ਦੁੱਖ ਹੈਗੇ ਨੇ, ਤਕਲੀਫਾਂ ਹੈਗੀਆਂ ਨੇ, ਪਰ ਉਹਨਾਂ ਬਾਰੇ ਥੋੜ੍ਹੀ ਸਮਰੱਥਾ ਆਉਣੀ ਤੇ ਬਹੁਤ ਛੇਤੀ ਸ਼ੁਰੂ ਹੋ ਜਾਣੀ ਆ। ਫਿਰ ਹੌਲੀ ਹੌਲੀ ਜਿਵੇਂ ਜਿਵੇਂ ਕਮਾਈ ਵੱਧਦੀ ਜਾਣੀ ਆ, ਪਾਪਾਂ ਦਾ ਬੈਲੈਂਸ ਘਟਦਾ ਜਾਣਾ, ਸਾਡਾ ਮਨ ਗੁਰਬਾਣੀ ਦੇ ਵਿੱਚ, ਨਾਮ ਦੇ ਵਿੱਚ ਆਨੰਦ ਮਿਲਦਾ ਜਾਣਾ, ਤਾਂ ਇਹ ਸਾਡੇ ਸਾਰੇ ਜਿਹੜੇ ਹੈਗੇ ਨੇ ਕਾਰਜ ਰਾਸ ਹੋਣੇ ਸ਼ੁਰੂ ਹੋ ਜਾਣੇ ਨੇ। ਦੂਸਰਾ ਸੰਗਤ ਜੀ, ਜਦੋਂ ਵੀ ਅਸੀਂ ਨਾਮ ਤੇ ਗੁਰਬਾਣੀ ਨਾਲ ਜੁੜਦੇ ਹਾਂ ਤਾਂ ਸਾਨੂੰ ਕੋਸ਼ਿਸ਼ ਕਰੀਏ ਕਿ ਅਸੀਂ ਜਿੰਨਾ ਜ਼ਿਆਦਾ ਵਕਤ ਕਰ ਸਕੀਏ। ਸਾਨੂੰ ਇਹ ਵੀ ਨਹੀਂ ਪਾਤਸ਼ਾਹ ਨੇ ਕਿਹਾ ਹੈਗਾ ਕਿ ਅਸੀਂ ਇੱਕ ਜਗ੍ਹਾ 'ਤੇ ਬੈਠ ਕੇ ਹੀ ਪਾਠ ਕਰਨਾ ਹੈ। ਹੁਣ ਜਿਸ ਮੈਂ ਆਪਣੀਆਂ ਭੈਣਾਂ ਦੇ ਅੱਗੇ ਤੇ ਇਹ ਵੀ ਬੇਨਤੀ ਕਰਨਾ ਚਾਹੂੰਗੀ ਕਿ ਜਦੋਂ ਅਸੀਂ ਰਸੋਈ ਦੇ ਵਿੱਚ ਖਾਣਾ ਬਣਾ ਰਹੇ ਹਾਂ ਤਾਂ ਅਸੀਂ ਜੇ ਆਪ ਰਸਨਾ ਤੋਂ ਨਹੀਂ ਜਪ ਰਹੇ ਤਾਂ ਅਸੀਂ ਕੋਲ ਲਾ ਰਹੀਏ। ਅਸੀਂ ਵਾਹਿਗੁਰੂ ਮੰਤਰ ਦਾ ਜਾਪ ਜਿਹੜਾ ਵੀ ਸਾਡੇ ਕੰਨਾਂ ਨੂੰ ਸੁਣਨਾ ਪਿਆਰਾ ਲੱਗ ਰਿਹਾ, ਜਿਹੜਾ ਸਾਡਾ ਮਨ ਹੈ, ਕੋਈ ਵੀ ਮਨ ਹੈ, ਇਸੇ ਲਈ ਪਾਤਸ਼ਾਹ ਨੇ ਗੁਰਬਾਣੀ ਰਾਗਾਂ ਵਿੱਚ ਉਚਾਰਨ ਕੀਤੀ ਹੈ। ਅਸੀਂ ਜਿਹੜਾ ਵੀ ਵਾਹਿਗੁਰੂ ਸ਼ਬਦ ਜਾਂ ਕੋਈ ਗੁਰਬਾਣੀ ਦਾ ਸ਼ਬਦ ਗਾਇਨ ਸਾਡੇ ਮਨ ਨੂੰ ਬਹੁਤ ਪਿਆਰਾ ਲੱਗਦਾ ਹੈ, ਉਸ ਧੁਨ ਵਿੱਚ ਅਸੀਂ ਉਹ ਲਾ ਲਈਏ, ਕਿਉਂਕਿ ਸਾਡਾ ਮਨ ਉਹਨੂੰ ਜ਼ਿਆਦਾ ਸੁਣਨ ਦੇ ਵਿੱਚ ਇਕਾਗਰ ਹੁੰਦਾ। ਅਤੇ ਉੱਧਰ ਜੋ ਸਾਡਾ ਭੋਜਨ ਤਿਆਰ ਹੋ ਰਿਹਾ ਉਹਦੇ ਵਿੱਚ ਵੀ ਤਰੰਗਾਂ ਜਾ ਰਹੀਆਂ ਨੇ। ਬਹੁਤ ਵਾਰ ਆਪਾਂ ਹੁਣ ਤੇ ਚਲੋ ਖੈਰ ਸਮਾਂ ਬਦਲ ਗਿਆ, ਜਦੋਂ ਅਸੀਂ ਛੋਟੇ ਹੁੰਦੇ ਸੀ ਜਾਂ ਹੁਣ ਤੋਂ ਪਿੱਛੇ ਪੰਦਰਾਂ ਕੁ ਸਾਲ ਜਾਈਏ ਤਾਂ ਕਹਿੰਦੇ ਸੀ ਕਿ ਜਦੋਂ ਅਸੀਂ ਲੰਗਰ ਛਕ ਕੇ ਆਉਂਦੇ ਹਾਂ ਤਾਂ ਮਤਲਬ ਨੀਂਦ ਆਉਣ ਲੱਗ ਜਾਂਦੀ ਆ। ਲੰਗਰ ਦੇ ਵਿੱਚ। ਹੁਣ ਤੇ ਮਤਲਬ ਇਸ ਤਰ੍ਹਾਂ ਹੈ ਕਿ ਸਾਰੇ ਪਾਸੇ ਬਹੁਤ ਕੁਛ ਬਦਲ ਗਿਆ, ਸੋਸ਼ਲ ਕਿਰਿਆ ਜ਼ਿਆਦਾ ਬਣ ਗਈ ਹੈ। ਤਾਂ ਉਹ ਮਤਲਬ ਹੁੰਦਾ ਸੀ ਕਿ ਪਾਠ ਹੋ ਰਿਹਾ, ਬੀਬੀਆਂ ਭੈਣਾਂ ਲੰਗਰ ਤਿਆਰ ਕਰ ਰਹੀਆਂ ਨੇ, ਉਹ ਵਾਹਿਗੁਰੂ ਵਾਹਿਗੁਰੂ ਵੀ ਜਪਦੀਆਂ ਸੀ ਨਾਲ, ਅਤੇ ਉਹ ਜੋ ਵੀ ਕੁਛ ਹੈ ਉਹਦੀਆਂ ਤਰੰਗਾਂ ਬਣ ਰਹੇ ਭੋਜਨ 'ਚ ਜਾਂਦੀਆਂ ਨੇ। ਇਹ ਤੇ ਹੁਣ ਸਾਇੰਸ ਨੇ ਵੀ ਸਿੱਧ ਕਰ ਦਿੱਤਾ ਕਿ ਜੋ ਪਾਣੀ ਹੈ ਉਹ ਤਰੰਗਾਂ ਨੂੰ ਬਹੁਤ ਛੇਤੀ ਫੜਦਾ ਹੈ, ਜਦੋਂ ਕਿ ਗੁਰੂ ਸਾਹਿਬਾਨ ਨੇ ਤੇ ਬਹੁਤ ਦੇਰ ਪਹਿਲਾਂ ਸਰੋਵਰ ਇਸੇ ਲਈ ਬਣੇ ਸੀ। ਬਹੁਤ ਹੋਰ ਵੀ ਸੀ ਪਾਣੀ ਦਾ ਕਾਰਨ, ਪਰ ਜੋ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਸਰੋਵਰ ਹੈ, ਆਪ ਜੀ ਦੇਖੋਗੇ ਕਿ ਉੱਥੇ ਜਦੋਂ ਅਸੀਂ ਬੈਠ ਕੇ ਕੀਰਤਨ ਦਾ ਆਨੰਦ ਮਾਣਦੇ ਹਾਂ, ਉਹ ਇੱਕ ਵੱਖਰਾ ਆਨੰਦ ਹੈ।
ਪਾਣੀ ਵਿੱਚ ਤਰੰਗਾਂ ਨੇ। ਜਦੋਂ ਅਸੀਂ ਘਰ ਪਾਠ, ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਗਾਉਂਦੇ ਹਾਂ, ਕੋਲ ਪਾਣੀ ਵੀ ਰੱਖ ਲਓ ਤਾਂ ਉਹਦੇ ਵਿੱਚ ਵੀ ਤਰੰਗਾਂ ਜਾਣ, ਤਾਂ ਉਹ ਸਾਰੇ ਪਰਿਵਾਰ ਦੇ ਵਿੱਚ ਵਰਤਾ ਦਿਓ। ਇਹ ਸਾਡੇ ਮਨ ਦੇ ਵਿਸ਼ਵਾਸ ਦੀ ਗੱਲ ਹੈ ਸੰਗਤ ਜੀ ਕਿ ਇਹ ਗੁਰਬਾਣੀ ਤੇ ਨਾਮ ਵਿੱਚ ਕਿੰਨੀ ਸ਼ਕਤੀ ਹੈ, ਕਿੰਨੀ ਸ਼ਕਤੀ ਹੈ। ਦਾਸੀ ਇਹ ਆਪ ਜੀ ਨੂੰ ਅੱਖਰਾਂ ਵਿੱਚ ਨਹੀਂ ਸਮਝਾ ਸਕਦੀ। ਜਦੋਂ ਵੀ ਮਨ ਦੇ ਵਿੱਚ ਇਸ ਤਰ੍ਹਾਂ ਉਛਾਲਾ ਆਉਂਦਾ ਕਿ ਸੰਗਤ ਦੇ ਵਿੱਚ ਸਾਂਝ ਪਾਈਏ, ਤਾਂ ਸਭ ਨੂੰ ਇਹਦੇ ਵਿੱਚ ਇਸ ਤਰ੍ਹਾਂ ਦੀ ਮਤਲਬ ਪ੍ਰੇਮ ਖਿੱਚ ਹੋ ਜਾਏ ਕਿ ਜੋ ਸਾਡਾ ਦੁੱਖ ਹੈ, ਜੋ ਸਾਡੀ ਤਕਲੀਫ ਹੈ, ਨਾਮ ਤੇ ਗੁਰਬਾਣੀ ਇਹਨੂੰ ਜੜ੍ਹੋਂ ਤੋਂ ਖਤਮ ਦੇ ਕਰਨ ਦੇ ਸਮਰੱਥ ਹੈ। ਅਸੀਂ ਇਸ ਤਰ੍ਹਾਂ ਦੀਆਂ ਬਹੁਤ ਘਟਨਾਵਾਂ ਸੁਣੀਆਂ ਨੇ ਆਪਣੇ ਜੀਵਨ ਦੇ ਵਿੱਚ। ਹੁਣ ਵੀ ਆਪਾਂ ਦੇਖਦੇ ਹਾਂ ਨਾ ਕਿ ਸੰਗਤ ਦੇ ਵਿੱਚ ਬਹੁਤ ਵਾਰ ਵੀਰ ਭੈਣ ਦੱਸ ਰਹੇ ਨੇ। ਦੂਸਰੀ ਗੱਲ ਇਹ ਹੈ ਸੰਗਤ ਜੀ ਕਿ ਸਾਨੂੰ ਸੰਗਤ ਜ਼ਰੂਰ ਕਰਨੀ ਚਾਹੀਦੀ ਹੈ। ਚਾਹੇ ਅੱਜ ਕੱਲ੍ਹ ਬਹੁਤ ਜ਼ਿਆਦਾ ਜਿਸ ਤਰ੍ਹਾਂ ਗੁਰਦੁਆਰੇ ਸਾਹਿਬ ਦਾ ਮਾਹੌਲ ਵੀ ਇਸ ਤਰ੍ਹਾਂ ਦਾ ਹੋ ਗਿਆ, ਪਰ ਅਸੀਂ ਜਿਸ ਤਰ੍ਹਾਂ ਜ਼ੂਮ ਜਾਂ WhatsApp 'ਤੇ ਵੀ ਬਹੁਤ ਸੰਗਤ ਗਰੁੱਪ ਚੱਲ ਰਹੇ ਨੇ। ਦਾਸੀ ਖੁਦ ਦੀ ਗੱਲ ਦੱਸਦੀ ਹੈ ਕਿ ਹੁਣ ਕਾਫੀ ਸਾਲਾਂ ਤੋਂ ਗੁਰਦੁਆਰੇ ਸਾਹਿਬ ਕ- ਪਹਿਲਾਂ ਕੋਵਿਡ ਆਇਆ ਜਾਂ ਉਸ ਤਰ੍ਹਾਂ ਵੀ, ਕਿਉਂਕਿ ਉੱਥੇ ਮਾਹੌਲ ਇਸ ਤਰ੍ਹਾਂ ਦੇ ਆ, ਤਾਂ ਬਹੁਤ ਘੱਟ ਜਾਂਦੀ ਸੀ। ਤਾਂ ਮਨ ਦੇ ਵਿੱਚ ਹੰਕਾਰ ਪੈਦਾ ਹੋ ਗਿਆ ਸੀ। ਹੰਕਾਰ ਇਸ ਗੱਲ ਦਾ ਕਿ ਸ਼ਾਇਦ ਮੈਨੂੰ ਹੀ ਪਰਮੇਸ਼ਰ ਨਾਲ ਇੰਨਾ ਪ੍ਰੇਮ ਹੈ। ਫਿਰ ਜਦੋਂ ਹੁਣ ਥੋੜ੍ਹੀ ਦੇਰ ਸੰਗਤ ਵਿੱਚ ਜਾਣਾ ਸ਼ੁਰੂ ਕੀਤਾ ਤਾਂ ਉਹ ਉੱਥੇ ਜਾ ਕੇ ਖਤਮ ਹੋਇਆ ਕਿ ਨਹੀਂ, ਜਿਸ ਤਰ੍ਹਾਂ ਗੁਰਬਾਣੀ 'ਚ ਆਉਂਦਾ ਕਿ ਮੇਰੇ ਨਾਲੋਂ ਉੱਪਰ ਤੋਂ ਉੱਪਰ ਸਖੀਆਂ ਨੇ ਜੋ ਉਹਨੂੰ ਪ੍ਰੇਮ ਕਰਨ ਵਾਲੀਆਂ ਨੇ। ਸਾਡੇ ਵਿਕਾਰ, ਸਾਡੇ ਦੁੱਖ ਤਕਲੀਫਾਂ, ਇਹ ਸਭ ਗੁਰਬਾਣੀ ਦੂਰ ਕਰਨ ਦੇ ਸਮਰੱਥ ਹੈ, ਪਰ ਸਾਨੂੰ ਇਹਦੇ ਵਿੱਚ ਮਨ ਚਿੱਤ ਲਾ ਕੇ ਜੁੜਨਾ ਪੈਣਾ ਹੈ। ਬਹੁਤ ਚੰਗੀ ਗੱਲ ਹੈ ਜੇ ਅਸੀਂ ਇਹ ਉਪਰਾਲਾ ਕਰ ਸਕਦੇ ਹੋਈਏ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਅਰਥਾਂ ਸਮੇਤ ਵਿਚਾਰੀਏ।
ਅਗਰ ਇਹ ਵੀ ਨਹੀਂ ਕਰ ਸਕਦੇ ਤਾਂ ਇੱਕ ਜਪਜੀ ਸਾਹਿਬ ਤੇ ਇੱਕ ਆਨੰਦ ਸਾਹਿਬ ਤੇ ਇੱਕ ਸੁਖਮਨੀ ਸਾਹਿਬ, ਇਹ ਬਾਣੀਆਂ ਅਸੀਂ ਅਰਥਾਂ ਸਮੇਤ ਵਿਚਾਰੀਏ। ਜਦੋਂ ਸੰਗਤ ਜੀ ਅਸੀਂ ਅਰਥ ਵਿਚਾਰ ਲੈਂਦੇ ਹਾਂ ਤਾਂ ਸਾਨੂੰ ਜਦੋਂ ਗੁਰਬਾਣੀ ਗਾਉਂਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਉਹ ਭਾਵ ਹੁੰਦਾ ਹੈ, ਉਹ ਪ੍ਰੇਮ ਵਸ ਜਾਂਦਾ ਹੈ ਕਿ ਹੁਣ ਸਾਨੂੰ ਗੁਰਬਾਣੀ ਸਮਝ ਹੈ, ਤਾਂ ਸਾਡਾ ਮਨ ਸਮਝਣ ਲੱਗ ਜਾਂਦਾ ਹੈ। ਦੂਸਰੀ ਗੱਲ, ਮਨ ਦੇ ਵਿੱਚ ਕਦੇ ਦੂਸਰੇ ਲਈ ਈਰਖਾ ਨਾ ਆਵੇ, ਹਰ ਇੱਕ ਦੇ ਲਈ ਪ੍ਰੇਮ, ਦੂਸਰੇ ਲਈ ਕਿਸੇ ਲਈ ਗੁੱਸਾ ਨਹੀਂ ਕਰਨਾ। ਕੋਸ਼ਿਸ਼ ਕਰੀਏ ਉਸ ਤਰ੍ਹਾਂ। ਤੇ ਜਦੋਂ ਅਸੀਂ ਨਾਮ ਤੇ ਗੁਰਬਾਣੀ ਨਾਲ ਜੁੜਦੇ ਹਾਂ, ਇਹ ਸਭ ਚੀਜ਼ਾਂ ਵੀ ਸਾਡੇ ਅੰਦਰੋਂ ਨਿਕਲਦੀਆਂ ਨੇ, ਪਰ ਜਿਸ ਤਰ੍ਹਾਂ ਥੋੜ੍ਹੀ ਸਾਨੂੰ ਵੀ ਉੱਦਮ ਕਰਨਾ ਪੈਂਦਾ। ਜਿਸ ਤਰ੍ਹਾਂ ਪਾਤਸ਼ਾਹ ਕਹਿੰਦੇ ਨੇ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਸਦਾ ਦੂਸਰਿਆਂ ਵਿੱਚ ਇਹ ਦੇਖ ਕੇ ਕਿ ਇਹਦੇ ਵਿੱਚ ਵੀ ਪਰਮੇਸ਼ਰ ਦੀ ਜੋਤ ਹੈ, ਪਰਮੇਸ਼ਰ ਦੀ ਜੋਤ ਹੈ ਤਾਂ ਜੀਵ ਚੱਲਿਆ ਫਿਰ ਰਿਹਾ ਹੈ। ਹਰ ਇੱਕ ਦੇ ਵਿੱਚ ਉਹਦੀ ਜੋਤ ਸਾਨੂੰ ਨਜ਼ਰ ਆਵੇ, ਫਿਰ ਸਾਡਾ ਮਨ ਆਪ ਵੀ ਹਮੇਸ਼ਾ ਪ੍ਰੇਮ ਨਾਲ ਭਰਿਆ ਰਹਿੰਦਾ, ਤੇ ਜਦੋਂ ਸਾਡਾ ਮਨ ਪ੍ਰੇਮ ਨਾਲ ਭਰਿਆ ਤਾਂ ਦੂਜਿਆਂ ਦਾ ਪ੍ਰੇਮ ਵੀ ਸਾਨੂੰ ਮਿਲਦਾ ਹੈ। ਇੱਕ ਦੂਜੇ ਦੀਆਂ ਜਿਹਨੂੰ ਕਹਿੰਦੇ ਨੇ ਪੋਜ਼ੀਟਿਵ ਵਾਈਬਸ ਮਿਲਦੀਆਂ ਨੇ, ਉਹ ਵੀ ਸਾਨੂੰ ਤੰਦਰੁਸਤ ਬਣਾਉਂਦੀਆਂ ਨੇ। ਇਸ ਤਰ੍ਹਾਂ ਹੀ ਸੰਗਤ ਜੀ ਛੋਟੀਆਂ-ਛੋਟੀਆਂ ਗੱਲਾਂ ਬਹੁਤ ਵੱਡੀ ਤਬਦੀਲੀ ਕਰ ਦਿੰਦੀਆਂ ਨੇ। ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।